ਦੇਖੋ ਹੁਣ ਕਰੀਬ ਦੇਖੋ ਇੱਕ ਵੱਜ ਚੱਲਿਆ ਰਾਤ ਦਾ, ਜੋ ਠੰਡ ਵੀ ਬਹੁਤ ਜ਼ਿਆਦਾ, ਹੁਣ ਕਰੀਬ ਟੈਂਪਰੇਚਰ ਵੀ ਛੇ ਸੱਤ ਡਿਗਰੀ ਹੈ ਤੇ ਸਾਡੇ ਜਿਹੜੇ ਪੀਸੀਆਰ ਦੇ ਮੁਲਾਜ਼ਮ ਹੈ, ਉਹ ਬੜੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਇਸ ਵਕਤ, ਕਿਉਂਕਿ ਸਾਡੇ ਪਿੱਛੇ ਹੁਣ ਜਦ ਮਾਨਯੋਗ ਐਸਐਸਪੀ ਸਾਹਿਬ ਹੈ, ਉਹ ਸਾਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਸਾਰੇ ਹੁਣ ਜੋ ਨਾਈਟ ਪਾਲਿਸੀ ਦੇ ਤਹਿਤ ਅਸੀਂ ਇਹ ਅੱਜ ਮੈਂ ਚੈਕਿੰਗ ਲਈ ਨਿਕਲਿਆ ਤੇ ਇਹਨਾਂ ਦੇ ਹੌਸਲਾ ਅਫਜ਼ਾਈ ਲਈ ਬਾਹੁਕਮ ਐਸਐਸਪੀ ਸਾਹਿਬ ਵੀ ਨਾਈਟ ਤੇ ਜੋ ਰਾਤ ਨੂੰ ਜੋ ਜਵਾਨ ਡਿਊਟੀ ਕਰਦੇ ਨੇ, ਵੀ ਉਹਨਾਂ ਨੂੰ ਪੁਆਇੰਟਾਂ ਤੇ ਜਾ ਕੇ ਗਰਮ ਸੂਪ ਪਿਲਾਇਆ ਜਾ ਰਿਹਾ, ਵੀ ਉਹਨਾਂ ਨੂੰ ਥੋੜ੍ਹੀ ਠੰਡ ਤੋਂ ਰਾਹਤ ਮਿਲ ਸਕੇ।
ਥੋੜ੍ਹਾ ਥੱਲੇ ਕਰ, ਥੱਲੇ ਕਰ, ਥੱਲੇ। ਹੂੰ ਕਿਸ ਤਰ੍ਹਾਂ ਦੀ ਬਰੀਫਿੰਗ ਕੀਤੀ ਗਈ ਸਰ?
ਇਹਨਾਂ ਨੂੰ ਜੋ ਜਿਸ ਤਰ੍ਹਾਂ ਮਾਨਯੋਗ ਡੀਜੀਪੀ ਸਾਹਿਬ ਦੇ ਜੋ ਹੁਕਮ ਨੇ ਜਾਂ ਐਸਐਸਪੀ ਸਾਹਿਬ ਦੇ ਹੁਕਮ ਨੇ, ਉਹਨਾਂ ਜੋ ਉਹਨਾਂ ਨੂੰ ਉਹਨਾਂ ਨੂੰ ਦੱਸਿਆ ਗਿਆ ਸਪੈਸ਼ਲ ਡਿਊਟੀ ਲਈ ਵੀ ਰਾਤ ਨੂੰ ਕਿਸ ਤਰ੍ਹਾਂ ਡਿਊਟੀ ਕਰਨੀ, ਕਿਸ ਤਰ੍ਹਾਂ ਦੇ ਬੰਦਿਆਂ ਨੂੰ, ਕਿਸ ਤਰ੍ਹਾਂ ਦੇ ਸ਼ੱਕੀ ਵਿਅਕਤੀਆਂ ਨੂੰ ਜਾਂ ਗੱਡੀਆਂ ਨੂੰ ਚੈੱਕ ਕਰਨਾ ਗਾ, ਕਿਸ ਤਰ੍ਹਾਂ ਆਪਣੇ ਕ੍ਰਾਈਮ ਨੂੰ ਠੱਲ ਪਾਉਣੀ।
ਪੀਸੀਆਰ ਦੀ ਜਿਹੜੀ ਹੈ ਅ, ਗਸ਼ਤ ਉਹ ਵੀ ਵਧਾਈ ਗਈ, ਪੀਸੀਆਰ ਦੇ ਮੋਟਰਸਾਈਕਲ 'ਚ ਵਾਧਾ ਵੀ ਕੀਤਾ ਗਿਆ ਹੈ ਸਰ। ਕਿੰਨੇ ਕੁ ਮੋਟਰਸਾਈਕਲ ਜਿਹੜੇ ਆ ਐਡ ਔਨ ਕੀਤੇ ਗਏ ਨੇ, ਕਿੰਨੇ ਮੁਲਾਜ਼ਮ ਹੋਰ ਤੈਨਾਤ ਕੀਤੇ ਗਏ ਨੇ?
ਬਿਲਕੁਲ ਜੀ, ਪਹਿਲਾਂ ਕਰੀਬ ਸਿਰਫ ਚਾਰ ਪੀਸੀਆਰ ਮੋਟਰਸਾਈਕਲ ਚੱਲਦੇ ਸੀ ਸ਼ਹਿਰ ਦੇ ਵਿੱਚ, ਜੋ ਹੁਣ ਸ਼ਹਿਰ ਦੇ ਵਿੱਚ ਉਹਨਾਂ ਨੂੰ ਵਧਾ ਕੇ ਦਸ ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਰੂਰਲ ਏਰੀਏ ਦੇ ਵਿੱਚ ਅਸੀਂ ਇੱਥੇ ਐਸਐਸਪੀ ਸਾਹਿਬ ਵੱਲੋਂ ਫੋਰਸ ਲਗਾ ਕੇ ਪੀਸੀਆਰ ਚਲਾਏ ਗਏ ਸਾਰੇ ਛੋਟੇ ਕਸਬਿਆਂ ਵਿੱਚ ਵੀ, ਹੁਣ ਕਾਫੀ ਪੀਸੀਆਰ ਨੂੰ ਵਧਾਇਆ ਗਿਆ।
ਰਿਸਪੌਂਸ ਟਾਈਮ ਕਿੰਨਾ ਸਰ? ਕਿੰਨੇ ਚਿਰ ਤੱਕ ਵਾਰਦਾਤ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਆ, ਕਦੋਂ ਤੱਕ ਪਹੁੰਚਦੇ ਨੇ?
ਵੈਸੇ ਤਾਂ ਹੁਣ ਜਦੋਂ ਦਾ ਇੰਨੇ ਪੀਸੀਆਰ ਨੂੰ ਵਧਾਇਆ ਗਿਆ, ਕਾਫੀ ਕ੍ਰਾਈਮ ਨੂੰ ਠੱਲ ਪਾਈ ਹੈ, ਵੀ ਕਿਤੇ ਨਾ ਕਿਤੇ ਵੀ ਕਿਤੇ ਕੋਈ ਵਾਰਦਾਤ ਨਹੀਂ ਹੋਣ ਦਿੰਦੇ, ਪਰ ਕਿਤੇ ਫਿਰ ਵੀ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਕੋਈ ਵਾਰਦਾਤ ਹੋ ਜਾਂਦੀ ਹੈ, ਸਾਡਾ ਰਿਸਪੌਂਸ ਟਾਈਮ ਬਹੁਤ ਥੋੜ੍ਹਾ ਵਧੀਆ ਗਾ। ਹੁਣ ਬਿਲਕੁਲ ਵਿਦਇਨ ਫਾਈਵ ਮਿੰਟ ਸਾਡੇ ਪੀਸੀਆਰ ਦੇ ਮੁਲਾਜ਼ਮ ਉੱਥੇ ਪਹੁੰਚ ਜਾਂਦੇ।
ਅ, ਕੀ ਮੈਸੇਜ ਦੇਣਾ ਚਾਹੋਗੇ ਸਰ ਮੋਗਾ ਵਾਸੀਆਂ ਨੂੰ?
ਵੀ ਪੁਲਿਸ ਦੀ ਹਮੇਸ਼ਾ ਸ਼ਹਿ ਹੈਲਪ ਕਰਨ, ਸਹਾਇਤਾ ਕਰੋ, ਪੁਲਿਸ ਨੂੰ ਹਮੇਸ਼ਾ ਕੋਈ ਕੋਈ ਸੱਚੀ ਤੇ ਸਹੀ ਸੂਚਨਾ ਦਿੱਤੀ ਜਾਵੇ।
ਸਰ ਰੋਲ।
ਜੀ ਮੈਂ ਮੋਗਾ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਬਿਲਕੁਲ ਵੀ ਡਰਨ ਦੀ ਲੋੜ ਨਹੀਂ। ਪੁਲਿਸ ਨੂੰ ਜੋ ਵੀ ਕੋਈ ਮਾੜੇ ਅਨਸਰਾਂ ਬਾਰੇ ਕੋਈ ਇਤਲਾਹ ਮਿਲਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਹੋਰ ਕ੍ਰਾਈਮ ਬਾਰੇ ਕੋਈ ਸੂਚਨਾ ਮਿਲਦੀ ਹੈ, ਤੁਰੰਤ ਪੁਲਿਸ ਨੂੰ ਦਿੱਤੀ ਜਾਵੇ, ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਬਿਲਕੁਲ ਪੁਲਿਸ ਤੋਂ ਕੋਈ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਹੈਗੀ। ਦੇਖੋ ਹੁਣ ਕਰੀਬ ਦੇਖੋ ਇੱਕ ਵੱਜ ਚੱਲਿਆ ਰਾਤ ਦਾ, ਜੋ ਠੰਡ ਵੀ ਬਹੁਤ ਜ਼ਿਆਦਾ, ਹੁਣ ਕਰੀਬ ਟੈਂਪਰੇਚਰ ਵੀ ਛੇ ਸੱਤ ਡਿਗਰੀ ਹੈ ਤੇ ਸਾਡੇ ਜਿਹੜੇ ਪੀਸੀਆਰ ਦੇ ਮੁਲਾਜ਼ਮ ਹੈ, ਉਹ ਬੜੀ ਮੁਸਤੈਦੀ ਨਾਲ ਡਿਊਟੀ ਕਰ ਰਹੇ ਇਸ ਵਕਤ, ਕਿਉਂਕਿ ਸਾਡੇ ਪਿੱਛੇ ਹੁਣ ਜਦ ਮਾਨਯੋਗ ਐਸਐਸਪੀ ਸਾਹਿਬ ਹੈ, ਉਹ ਸਾਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਸਾਰੇ ਹੁਣ ਜੋ ਨਾਈਟ ਪਾਲਿਸੀ ਦੇ ਤਹਿਤ ਅਸੀਂ ਇਹ ਅੱਜ ਮੈਂ ਚੈਕਿੰਗ ਲਈ ਨਿਕਲਿਆ ਤੇ ਇਹਨਾਂ ਦੇ ਹੌਸਲਾ ਅਫਜ਼ਾਈ ਲਈ ਬਾਹੁਕਮ ਐਸਐਸਪੀ ਸਾਹਿਬ ਵੀ ਨਾਈਟ ਤੇ ਜੋ ਰਾਤ ਨੂੰ ਜੋ ਜਵਾਨ ਡਿਊਟੀ ਕਰਦੇ ਨੇ, ਵੀ ਉਹਨਾਂ ਨੂੰ ਪੁਆਇੰਟਾਂ ਤੇ ਜਾ ਕੇ ਗਰਮ ਸੂਪ ਪਿਲਾਇਆ ਜਾ ਰਿਹਾ, ਵੀ ਉਹਨਾਂ ਨੂੰ ਥੋੜ੍ਹੀ ਠੰਡ ਤੋਂ ਰਾਹਤ ਮਿਲ ਸਕੇ।
ਥੋੜ੍ਹਾ ਥੱਲੇ ਕਰ, ਥੱਲੇ ਕਰ, ਥੱਲੇ। ਹੂੰ ਕਿਸ ਤਰ੍ਹਾਂ ਦੀ ਬਰੀਫਿੰਗ ਕੀਤੀ ਗਈ ਸਰ?
ਇਹਨਾਂ ਨੂੰ ਜੋ ਜਿਸ ਤਰ੍ਹਾਂ ਮਾਨਯੋਗ ਡੀਜੀਪੀ ਸਾਹਿਬ ਦੇ ਜੋ ਹੁਕਮ ਨੇ ਜਾਂ ਐਸਐਸਪੀ ਸਾਹਿਬ ਦੇ ਹੁਕਮ ਨੇ, ਉਹਨਾਂ ਜੋ ਉਹਨਾਂ ਨੂੰ ਉਹਨਾਂ ਨੂੰ ਦੱਸਿਆ ਗਿਆ ਸਪੈਸ਼ਲ ਡਿਊਟੀ ਲਈ ਵੀ ਰਾਤ ਨੂੰ ਕਿਸ ਤਰ੍ਹਾਂ ਡਿਊਟੀ ਕਰਨੀ, ਕਿਸ ਤਰ੍ਹਾਂ ਦੇ ਬੰਦਿਆਂ ਨੂੰ, ਕਿਸ ਤਰ੍ਹਾਂ ਦੇ ਸ਼ੱਕੀ ਵਿਅਕਤੀਆਂ ਨੂੰ ਜਾਂ ਗੱਡੀਆਂ ਨੂੰ ਚੈੱਕ ਕਰਨਾ ਗਾ, ਕਿਸ ਤਰ੍ਹਾਂ ਆਪਣੇ ਕ੍ਰਾਈਮ ਨੂੰ ਠੱਲ ਪਾਉਣੀ।
ਪੀਸੀਆਰ ਦੀ ਜਿਹੜੀ ਹੈ ਅ, ਗਸ਼ਤ ਉਹ ਵੀ ਵਧਾਈ ਗਈ, ਪੀਸੀਆਰ ਦੇ ਮੋਟਰਸਾਈਕਲ 'ਚ ਵਾਧਾ ਵੀ ਕੀਤਾ ਗਿਆ ਹੈ ਸਰ।
ਕਿੰਨੇ ਕੁ ਮੋਟਰਸਾਈਕਲ ਜਿਹੜੇ ਆ ਐਡ ਆਨ ਕੀਤੇ ਗਏ ਨੇ, ਕਿੰਨੇ ਮੁਲਾਜ਼ਮ ਹੋਰ ਤੈਨਾਤ ਕੀਤੇ ਗਏ ਨੇ?
ਬਿਲਕੁਲ ਜੀ, ਪਹਿਲਾਂ ਕਰੀਬ ਸਿਰਫ ਚਾਰ ਪੀਸੀਆਰ ਮੋਟਰਸਾਈਕਲ ਚੱਲਦੇ ਸੀ ਸ਼ਹਿਰ ਦੇ ਵਿੱਚ, ਜੋ ਹੁਣ ਸ਼ਹਿਰ ਦੇ ਵਿੱਚ ਉਹਨਾਂ ਨੂੰ ਵਧਾ ਕੇ ਦਸ ਕਰ ਦਿੱਤਾ ਗਿਆ। ਉਸ ਤੋਂ ਇਲਾਵਾ ਰੂਰਲ ਏਰੀਆ ਦੇ ਵਿੱਚ ਅਸੀਂ ਇੱਥੇ ਐਸਐਸਪੀ ਸਾਹਿਬ ਵੱਲੋਂ ਫੋਰਸ ਲਗਾ ਕੇ ਪੀਸੀਆਰ ਚਲਾਏ ਗਏ ਸਾਰੇ ਛੋਟੇ ਕਸਬਿਆਂ ਵਿੱਚ ਵੀ। ਹੁਣ ਕਾਫੀ ਪੀਸੀਆਰ ਨੂੰ ਵਧਾਇਆ ਗਿਆ।
ਰਿਸਪੌਂਸ ਟਾਈਮ ਕਿੰਨਾ ਸਰ, ਕਿੰਨੇ ਚਿਰ ਤੱਕ ਵਾਰਦਾਤ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਆ ਕਦੋਂ ਤੱਕ ਪਹੁੰਚਦੇ ਨੇ?
ਵੈਸੇ ਤਾਂ ਹੁਣ ਜਦੋਂ ਦਾ ਇੰਨੇ ਪੀਸੀਆਰ ਨੂੰ ਵਧਾਇਆ ਗਿਆ, ਕਾਫੀ ਕ੍ਰਾਈਮ ਨੂੰ ਠੱਲ੍ਹ ਪਾਈ ਹੈ ਵੀ ਕਿਤੇ ਨਾ ਕਿਤੇ ਵੀ ਕਿਤੇ ਕੋਈ ਵਾਰਦਾਤ ਨਹੀਂ ਹੋਣ ਦਿੰਦੇ, ਪਰ ਕਿਤੇ ਫਿਰ ਵੀ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ, ਕੋਈ ਵਾਰਦਾਤ ਹੋ ਜਾਂਦੀ ਹੈ, ਸਾਡਾ ਰਿਸਪੌਂਸ ਟਾਈਮ ਬਹੁਤ ਥੋੜ੍ਹਾ ਵਧੀਆ ਗਾ। ਹੁਣ ਬਿਲਕੁਲ ਵਿਦਇਨ ਫਾਈਵ ਮਿੰਟ ਸਾਡੇ ਪੀਸੀਆਰ ਦੇ ਮੁਲਾਜ਼ਮ ਉੱਥੇ ਪਹੁੰਚ ਜਾਂਦੇ।
ਕੀ ਮੈਸੇਜ ਦੇਣਾ ਚਾਹੋਗੇ ਸਰ ਮੋਗਾ ਵਾਸੀਆਂ ਨੂੰ?
ਵੀ ਪੁਲਿਸ ਦੀ ਹਮੇਸ਼ਾ ਸ਼ਹਿ ਹੈਲਪ ਕਰਨ, ਸਹਾਇਤਾ ਕਰੋ, ਪੁਲਿਸ ਨੂੰ ਹਮੇਸ਼ਾ ਕੋਈ ਕੋਈ ਸੱਚੀ ਅਤੇ ਸਹੀ ਸੂਚਨਾ ਦਿੱਤੀ ਜਾਵੇ।
ਸਰ ਰੋਲ।
ਜੀ, ਮੈਂ ਮੋਗਾ ਵਾਸੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਬਿਲਕੁਲ ਵੀ ਡਰਨ ਦੀ ਲੋੜ ਨਹੀਂ। ਪੁਲਿਸ ਨੂੰ ਜੋ ਵੀ ਕੋਈ ਮਾੜੇ ਅਨਸਰਾਂ ਬਾਰੇ ਕੋਈ ਇਤਲਾਹ ਮਿਲਦੀ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਹੋਰ ਕ੍ਰਾਈਮ ਬਾਰੇ ਕੋਈ ਸੂਚਨਾ ਮਿਲਦੀ ਹੈ, ਉਹ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ, ਪੁਲਿਸ ਦਾ ਸਹਿਯੋਗ ਕੀਤਾ ਜਾਵੇ। ਬਿਲਕੁਲ ਪੁਲਿਸ ਤੋਂ ਕੋਈ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਹੈਗੀ।